ਬੀਤੇ ਦਿਨਾਂ ਤੋਂ ਤੇਂਦੂਏ ਨੇ ਇਲਾਕੇ ਦੇ ਵਿੱਚ ਦਹਿਸ਼ਤ ਮਚਾਈ ਹੋਈ ਹੈ, ਜਿਸ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਤੇਂਦੂਆ ਪਿੰਡ ਦੇ ਵਿੱਚ ਵੜ ਕੇ ਇੱਕ ਕੁੱਤੇ ਨੂੰ ਸ਼ਿਕਾਰ ਬਣਾਉਂਦਾ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਪਿੰਡ ਦੀ ਗਲੀਆਂ ਦੇ ਵਿੱਚ ਜਦੋਂ ਖੂਨ ਦੇ ਨਿਸ਼ਾਨ ਦੇਖੇ ਤਾਂ ਉੱਥੇ ਤੇਂਦੂਏ ਦੇ ਪੈਰਾਂ ਦੇ ਨਿਸ਼ਾਨ ਵੀ ਦੇਖੇ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ। ਸੁੰਨਮਸਾਨ ਗਲੀਆਂ ਹੋ ਗਈਆਂ, ਲੋਕ ਘਰਾਂ ਤੋਂ ਬਾਹਰ ਨਿਕਲਣ ਤੋਂ ਡਰਨ ਲੱਗ ਪਏ। ਤਾਂ ਜਿਸ ਤੋਂ ਬਾਅਦ ਹੁਣ ਵਾਈਲਡ ਲਾਈਫ ਤੇ ਜੰਗਲਾਤ ਵਿਭਾਗ ਦੇ ਮਹਿਕਮੇ ਵੱਲੋਂ, ਅਧਿਕਾਰੀਆਂ ਵੱਲੋਂ ਤੇਂਦੂਏ ਨੂੰ ਫੜਨ ਵਾਸਤੇ ਪਿੰਜਰਾ ਲਗਾ ਦਿੱਤਾ ਹੈ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਮੋਹਾਲੀ ਜ਼ਿਲ੍ਹੇ ਦੇ ਪਿੰਡ ਕਸੌਲੀ ਤੋਂ ਖਬਰ ਹੈ, ਜਿੱਥੇ ਕਿ ਬੀਤੇ ਦਿਨ ਪਿੰਡ ਕਸੌਲੀ ਦੱਸਿਆ ਜਾ ਰਿਹਾ ਕਿ ਤੇਂਦੂਆ ਆ ਗਿਆ ਸੀ, ਜਿਸ ਤੋਂ ਬਾਅਦ ਕੁੱਤੇ ਨੂੰ ਤੇਂਦੂਏ ਨੇ ਸ਼ਿਕਾਰ ਬਣਾਇਆ, ਤਾਂ ਜਿਸ ਤੋਂ ਬਾਅਦ ਲੋਕ ਡਰੇ ਮਹਿਸੂਸ ਕਰ ਰਹੇ ਸੀ। ਜਿਸ ਤੋਂ ਬਾਅਦ ਦੀ ਜਾਣਕਾਰੀ ਜਦੋਂ ਜੰਗਲਾਤ ਵਿਭਾਗ ਤੇ ਨਾਲ ਵਾਈਲਡ ਲਾਈਫ ਮਹਿਕਮੇ ਨੂੰ ਦਿੱਤੀ ਹੈ, ਤਾਂ ਉਹਨਾਂ ਵੱਲੋਂ ਪਿੰਜਰਾ ਹੁਣ ਤੇਂਦੂਏ ਨੂੰ ਫੜਨ ਵਾਸਤੇ ਲਗਾ ਦਿੱਤਾ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਕਿ ਪੂਰੇ ਤੇਂਦੂਏ ਨੂੰ ਫੜਨ ਵਾਸਤੇ ਇਹ ਪਿੰਜਰਾ ਲਗਾ ਕੇ ਜਾਲ ਵਿਛਾਇਆ ਗਿਆ ਕਿ ਅਗਰ ਤੇਂਦੂਆ ਇਸ ਪਿੰਜਰੇ ਦੇ ਵਿੱਚ ਫਸਦਾ ਹੈ ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਮਿਲੇਗੀ। ਜਿਸ ਤਰੀਕੇ ਦੇ ਲੋਕ ਡਰ ਮਹਿਸੂਸ ਕਰ ਰਹੇ ਨੇ, ਤਸਵੀਰਾਂ ਨੇ ਸਿੱਧੀਆਂ ਤੁਸੀਂ ਦੇਖੋ ਕਿ ਉਸ ਤੇਂਦੂਏ ਨੂੰ ਇਸ ਪਿੰਜਰੇ ਵਿੱਚ ਫਸਾਉਣ ਵਾਸਤੇ ਕੋਈ ਨਾ ਕੋਈ ਇਸ ਪਿੰਜਰੇ ਦੇ ਵਿੱਚ ਚੀਜ਼ ਰੱਖਣੀ ਪੈਂਦੀ ਹੈ। ਜਿਸ ਤਰੀਕੇ ਨਾਲ ਪਿਛਲੇ ਦਿਨੀ ਨਵਾਂ ਗਰਾਊਂਡ ਦੇ ਵਿੱਚ ਵੀ ਤੇਂਦੂਆ ਦੇਖਿਆ ਗਿਆ ਸੀ, ਉਸ ਤੋਂ ਬਾਅਦ ਉੱਥੇ ਮੁਰਗਾ ਜਾਂ ਕਿ ਕੋਈ ਕੁੱਤਾ ਉਸ ਪਿੰਜਰੇ ਵਿੱਚ ਰੱਖਿਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਸ਼ਿਕਾਰ ਕਰਨ ਵਾਸਤੇ ਇਹ ਤੇਂਦੂਆ ਆਉਂਦਾ ਹੈ। ਤੇ ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਤੇ ਜਿਨ੍ਹਾਂ ਬੰਦਿਆਂ ਨੇ ਦੱਸਿਆ ਜਾ ਰਿਹਾ ਕਿ ਉਹ ਤੇਂਦੂਆ ਦੇਖਿਆ, ਉਹ ਵੀ ਸਾਡੇ ਨਾਲ ਨੇ। ਬਈ, ਤੁਸੀਂ ਦੇਖਿਆ ਤੇਂਦੂਆ ਉਹ ਜਾਂ ਉਸਦੇ ਨਿਸ਼ਾਨ ਪੈਰਾਂ ਤੁਸੀਂ ਦੇਖਿਆ? ਮੌਕੇ ਤੇ ਕਿਵੇਂ ਦੇ ਹਾਲਾਤ ਸੀ ਜਦੋਂ ਤੁਸੀਂ ਦੇਖਿਆ?
ਹਾਂਜੀ, ਮੈਂ ਰਾਤ ਨੂੰ 10:30, 10:45 ਵਜੇ ਸਾਡੇ ਹਰੀਪੁਰ ਵਾਲੇ ਬਾਬੇ ਡੇਰੇ ਤੇ ਜੋਤ ਲੱਗੀ ਹੋਈ ਹੈ, ਅਖੰਡ ਜੋਤ 40 ਦਿਨ ਦੀ। ਰਾਤ ਨੂੰ ਮੈਂ ਉੱਥੇ ਸੌਂਦਾ। ਜਦੋਂ ਮੈਂ ਘਰ ਤੋਂ ਰੋਟੀ ਪਾਣੀ ਖਾ ਕੇ ਜਾਣ ਲੱਗਿਆ ਤਾਂ ਮੇਰਾ ਜਦੋਂ ਮੋਟਰਸਾਈਕਲ ਉੱਤੋਂ ਨੀਚੇ ਨੂੰ ਲਾਈਟ ਸਿੱਧੀ ਹੋਈ।
ਤੁਹਾਡਾ ਘਰ ਇੱਧਰ ਹੀ ਹੈ?
ਮੇਰਾ ਘਰ ਬਿਲਕੁਲ ਸਾਹਮਣੇ ਹੈ ਜੀ। ਪਹਿਲਾਂ ਉਹਨਾਂ ਨੇ ਇੱਥੋਂ ਕੁੱਤੇ ਨੂੰ ਝਪਟ ਮਾਰੀ, ਇੱਥੇ ਕੁੱਤੇ ਦਾ ਜਿਹੜਾ ਬਾਥਰੂਮ ਤੇ ਖੂਨ ਨਿਕਲਿਆ ਹੋਇਆ ਸੀਗਾ, ਜ਼ਿਆਦਾ ਖੂਨ ਇੱਥੇ ਸੀਗਾ, ਤਾਂ ਇੱਥੋਂ ਖੂਨ ਦੀ ਢੇਰੀ ਲੱਗੀ ਹੋਈ ਸੀਗੀ, ਇੱਥੇ ਉਹ ਲੈ ਕੇ ਉਹਨੂੰ ਜਿਹੜਾ ਨੋਚ ਰਿਹਾ ਸੀ। ਜਦੋਂ ਇਹ ਲਾਈਟ ਵੱਜੀ, ਉਹ ਲੈ ਕੇ ਬਿਲਕੁਲ ਨਦੀ ਵੱਲ ਭੱਜ ਗਿਆ।
ਤੇ ਤੇਂਦੂਏ ਦੇ ਨਿਸ਼ਾਨ ਵੀ ਦੇਖੇ ਤੁਸੀਂ ਪੈਰਾਂ ਦੇ?
ਪੈਰਾਂ ਦੇ ਨਿਸ਼ਾਨ ਇੱਥੇ ਵੀ ਦੇਖੇ ਅਸੀਂ, ਅੱਗੇ ਜਾ ਕੇ ਫਿਰ ਨਦੀ 'ਚ ਵੀ ਦੇਖੇ। ਜਿਹੜੇ ਮਤਲਬ ਕਿ ਸਾਡੇ ਬਜ਼ੁਰਗ ਹੈ, ਜਿਨ੍ਹਾਂ ਨੇ ਪਹਿਲਾਂ ਦੇਖੇ ਹੋਏ ਨੇ ਤੇਂਦੂਏ, ਫਿਰ ਮੋਤਬਰ ਬੰਦੇ ਆ, ਕਾਫੀ ਇਕੱਠੇ ਹੋ ਗਏ। ਉਹਨਾਂ ਨੇ ਵੀ ਫਿਰ ਪੈੜਾਂ ਲਗਾਈਆਂ, ਅੱਗੇ ਤੱਕ ਦੇਖਿਆ ਵੀ ਹਾਂ, ਵਾਕਈ।
ਤੁਹਾਡੇ ਪਸ਼ੂ ਵਗੈਰਾ ਵੀ ਜਾਂਦੇ ਹੋਣੇ ਜੰਗਲਾਂ ਦੇ ਵਿੱਚ ਚਰਨ ਵਾਸਤੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਝਪਟ ਮਾਰ ਸਕਦਾ ਫਿਰ ਤੇਂਦੂਆ?
ਬਿਲਕੁਲ ਜੀ, ਬਿਲਕੁਲ। ਪਸ਼ੂ ਸਾਡੇ ਬਾਹਰ ਘੁੰਮਦੇ ਰਹਿੰਦੇ ਆ ਜੀ, ਤੇ ਬੱਚਿਆਂ ਨੂੰ ਵੀ, ਪਿੰਡ 'ਚ ਵੀ ਬਹੁਤ ਡਰ ਦਾ ਮਾਹੌਲ ਹੈ।